ਹਾਂਜੀ ਬਾਈ, ਆਪਾਂ ਨੇ ਆ ਮੱਝ ਚੈੱਕ ਕਰੀ ਸੀ ਪੰਤਾਲੀ ਛਿਆਲੀ ਦਿਨਾਂ ਦੀ।
ਹਾਂਜੀ।
ਪੰਤਾਲੀ ਛਿਆਲੀ ਦਿਨਾਂ ਦੀ ਚੈੱਕ ਕਰੀ ਹੈ। ਪਹਿਲਾਂ ਕਰਵਾਈ ਹੋਣੀ, ਬਾਈ ਕਹਿੰਦਾ ਵੀ ਖਾਲੀ ਹੈ, ਚੱਲ ਕਿਸੇ ਤੋਂ ਵੀ ਕਰਵਾਈ ਹੈ, ਪਤਾ ਨਹੀਂ। ਤੇ ਪਰ ਇਸ ਤੋਂ ਬਾਅਦ ਬਾਈ ਕਹਿੰਦਾ ਵੀ ਮੈਂ ਬਾਈਆਂ ਦੀਆਂ ਮੈਸਾਂ ਪੰਜਾਹ ਬਵੰਜਾ ਦਿਨਾਂ ਦੀਆਂ ਵਿੱਚ ਚੈੱਕ ਕਰ ਦੇਣਾ। ਤੇ ਇਹ ਮੱਝ ਚੈੱਕ ਕਰਵਾਈ ਬਾਈ ਅੱਜ, ਬਾਈ ਕਹਿੰਦਾ ਖਾਲੀ ਹੈ। ਤੇ ਉਸ ਤੋਂ ਬਾਅਦ ਬਾਈ ਨੇ ਫੋਨ ਕਰਤਾ, ਮੈਂ ਲਵੇ ਦੀ ਤੇ ਵਗ ਗਿਆ। ਛਿਆਲੀ ਦਿਨਾਂ ਦੀ ਬਾਈ ਇਹ ਮੱਝ ਮੱਝ ਮਤਲਬ ਗੱਭਣੇ, ਕਿਤੇ ਮਰਜ਼ੀ ਚੈੱਕ ਕਰਵਾ ਲੈਣ। ਤੇ ਛਿਆਲੀ ਦਿਨਾਂ ਦੀ ਇਹ ਗੱਭਣਾ ਬਾਈ, ਪਹਿਲਾਂ ਖਾਲੀ ਦੱਸ ਕੇ ਦੀ ਬਾਈ। ਕਿੰਨੇ ਦਿਨਾਂ ਦੀ ਦੱਸੀ ਹੈ ਕਮਲਾ?
ਪਹਿਲਾਂ ਤਾਂ ਖਾਲੀ ਦੱਸੀ ਸੀ ਬਈ, ਹੁਣ ਛਿਆਲੀ ਦਿਨਾਂ ਦੀ ਗੱਭਣ ਹੈ।
ਹਾਂ। ਹਾਂ।
ਚੈੱਕ ਬਸ।
ਆਹ ਗਲਵਜ਼ ਪਿਆ ਬਾਈ ਤੁਹਾਡੇ ਕੋਲੇ, ਕੋਈ ਝੂਠ ਨਹੀਂ ਮਾਰਦੇ। ਬਰੇਟੇ ਪਿੰਡ 'ਚ ਹੈਗੀ, ਜਿਹੜਾ ਮਰਜ਼ੀ ਆ ਕੇ ਚੈੱਕ ਕਰ ਲੇ। ਤੇ ਜੇ ਖਾਲੀ ਹੋਈ ਮੱਝ ਤਾਂ ਆਪਾਂ ਦੇਣਦਾਰ ਹਾਂ ਬਾਈ। ਮੱਝ ਆਪਣੀ ਪ੍ਰੈਗਨੈਂਟ ਹੈ, ਕਿਉਂਕਿ ਜਿਹੜੇ ਹਾਲਾਤ ਦੇ ਵਿੱਚ ਮੱਝ ਅ, ਮਤਲਬ ਖਾਲੀ ਹੁੰਦੀ ਹੈ, ਉਹ ਹਾਲਾਤ ਇਹਦੇ ਨਹੀਂ ਹੈਗੇ। ਮੱਝ ਸੌ ਪਰਸੈਂਟ ਇਹ ਮਤਲਬ ਗੱਭਣ ਹੈ, ਚੈੱਕ ਕਰੀਏ, ਨਹੀਂ ਆਪਾਂ ਕਹਿ ਦਿੰਦੇ ਵੀ ਖਾਲੀ ਹੈ। ਤਾਂ ਬਈ ਕਈ ਸਿਚੁਏਸ਼ਨਾਂ ਦੇ ਵਿੱਚ ਚੈੱਕ ਵੀ ਕਰਨੀਆਂ ਪੈ ਜਾਂਦੀਆਂ ਨੇ, ਕਈ ਇਹੋ ਜਿਹੀਆਂ ਹੁੰਦੀਆਂ ਨੇ। ਚੱਲ ਆਪਾਂ ਖੜਨਾ ਬੈਸਟ ਹੁੰਦਾ ਵੈਸੇ ਤਾਂ, ਪਰ ਕਈ ਵਾਰ ਮਜਬੂਰੀ ਹੋ ਜਾਂਦੀ ਹੈ, ਕਰਾਉਣੀ ਵੀ ਪੈ ਜਾਂਦੀ ਹੈ। ਤਾਂ ਬਈ ਅੱਜ ਇਹ ਮੱਝ ਛਿਆਲੀ ਦਿਨਾਂ ਦੀ ਇਹ ਗੱਭਣ ਹੈ ਬਾਈ। ਸ਼ੇਅਰ ਜ਼ਰੂਰ ਕਰਦਿਆ ਕਰੋ ਭਰਾਵੋ ਵੀਡੀਓ ਨੂੰ ਆਪਣੀ ਨੂੰ। ਧੰਨਵਾਦ ਜੀ।